ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ ਇੱਕ ਹੋਰ ਨਵੀਂ ਵੀਡੀਓ 'ਚ। ਆਸ ਕਰਦਾ ਤੁਸੀਂ ਸਾਰੇ ਜਣੇ ਤੰਦਰੁਸਤ ਹੋਵੋਗੇ ਤੇ ਠੀਕ ਠਾਕ ਹੋਵੋਗੇ। ਜਿਨ੍ਹਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ Subscribe ਨਹੀਂ ਕੀਤਾ, ਉਹ ਕਰ ਲਓ ਚੈਨਲ ਨੂੰ Subscribe ਤੇ ਵੀਡੀਓ ਨੂੰ ਕਰ ਦਿਆ ਕਰੋ ਸ਼ੇਅਰ ਤੇ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਅੱਜ ਚੱਲਦੇ ਆਂਗੇ ਮੇਲੇ ਤੇ, ਤੇ ਵੀਡੀਓ 'ਚ ਐਂਡ ਤੱਕ ਬਣੇ ਰਹੋ ਤੇ ਤੁਹਾਨੂੰ ਮੇਲਾ ਦਿਖਾਵਾਂਗੇ ਤੇ ਜਿੰਨਾ ਕੁ ਹੋ ਸਕਿਆ ਉਨਾ ਕੁ ਆਪਾਂ ਦਿਖਾਵਾਂਗੇ। ਤੇ ਚਲੋ ਵੀਡੀਓ 'ਚ ਐਂਡ ਤੱਕ ਬਣੇ ਰਹੋ, ਪਹੁੰਚਦੇ ਹਾਂ ਮੇਲੇ ਤੇ। ਲਓ ਜੀ, ਇੱਥੋਂ ਸਮਾਗਮ ਸ਼ੁਰੂ ਹੁੰਦਾ, ਗੇਟ ਆ ਇਹ।
ਆ ਭਾਈ, ਸੰਗਤਾਂ ਨੂੰ ਬੇਨਤੀ ਹੈ, ਗੱਲਾਂ ਬਾਤਾਂ ਨਾ ਕਰੋ।
ਨਵਦੀਪ ਵੀ ਮਿਲ ਗਿਆ ਇੱਧਰ।
ਤੁਸੀਂ ਨਮਸਕਾਰ ਕਰਦੇ ਹੋ, ਉਦੋਂ ਵੀ ਕਿਸੇ ਨੂੰ ਬੁਲਾਉਣਾ ਨਹੀਂ। ਹੱਥ ਬੰਨ੍ਹ ਕੇ ਬੇਨਤੀ, ਆਪਣੀ ਹਾਜ਼ਰੀ ਤਾਂ ਹੀ ਪ੍ਰਵਾਨ ਹੋਊ। ਅਸੀਂ
ਇਹ ਸਰੋਵਰ ਆ ਜੀ।
ਰਜਿਸਟਰ ਤੇ ਲਿਖਣੇ ਆ, ਇਹ ਤਾਂ ਲਿਸਟ ਸਾਡੀ ਪਹਿਲਾਂ ਬਣਾਈ ਜਾਂਦੀ ਹੈ ਤਾਂ ਕਿ ਪਤਾ ਲੱਗੇ ਨਾ ਕਿਹੜੇ ਪ੍ਰਾਣੀਆਂ ਨੇ ਅੰਮ੍ਰਿਤ ਛਕਣਾ।
ਇੱਧਰ ਸਮਾਗਮ ਚੱਲ ਰਿਹਾ।
ਸੋ ਬੇਨਤੀ ਹੈ
ਕਿਵੇਂ?
ਪੁਰਾਣਾ ਦਰਬਾਰ ਹਾਲ ਅੱਗੇ।
ਵੀ ਦਸ ਪੰਦਰਾਂ ਮਿੰਟਾਂ ਦੇ ਵਿੱਚ ਵਿੱਚ ਨਵੇਂ ਦਰਬਾਰ ਸਾਹਿਬ।
ਠੀਕ ਆ। ਸਿਮਰੋ ਸ਼੍ਰੀ ਹਰਿ ਰਾਏ, ਸਿਮਰੋ ਸ਼੍ਰੀ ਹਰਿ ਰਾਏ, ਸਿਮਰੋ ਸ਼੍ਰੀ ਹਰਿ ਰਾਏ। ਮੋਟਾ ਬੜਾ ਖਰੂ ਵਾਲਾ। ਮੋਟਾ ਉਹਨੂੰ ਕਹੇ ਵਾਹ ਮਾਰਾ ਇਹ ਆਵੇ। ਲਓ ਜੀ, ਮੋਟਾ ਫੇਰ ਚੜ ਗਿਆ ਆਹ ਕਿਸ਼ਤੀ ਤੇ। ਇੱਕ ਗੋਪੀ ਹੋ ਖੜਾ ਏ ਆ ਵੇ। ਲਓ ਜੀ, ਚਲਾ ਜੀ।
ਲਓ ਜੀ, ਮੇਲੇ ਤੋਂ ਵਾਪਸ ਆ ਗਏ। ਕੰਮ ਧੰਦਾ ਕਰਨਾ ਸੀਗਾ, ਤਾਂ ਕਰਕੇ ਥੋੜ੍ਹਾ ਟਾਈਮ ਲਾ ਕੇ ਆਏ ਆ। ਤੇ ਆਹ ਸਮਾਨ ਲਿਆਂਦਾ ਪਲੰਬਰ ਦਾ, ਟੂਟੀਆਂ ਦਾ ਸਮਾਨ ਇਹ, ਆਹ ਪਾਈਪਾਂ, ਆਹ ਸਾਕਟ ਸੂਟ, ਐਲਬੋ ਆ ਗਈ। ਆ ਹੋਰ ਲਿਆਂਦੇ ਕੈਚਰ,
ਕੈਚਰ ਹੋਰ ਲਿਆਂਦੇ ਆ ਚਾਲੀ।
ਗਿੱਟੀਆਂ ਵੱਡੀਆਂ, ਹੋਰ ਸਲੋਸ਼ਨ, ਹੋਰ ਕੀ
ਆਹ ਸਲੋਸ਼ਨ, ਆਹ ਪਤਾ ਨਹੀਂ ਕੀ ਹੈ।
ਇਹ
ਇਹ ਆਇਆ ਹੈ,
ਢੱਕਣ ਜਿਹਾ ਇਹਦਾ, ਟੂਟੀਆਂ ਵਾਲਾ ਢੱਕਣ ਜਿਹਾ। ਆਹ ਕੀ ਚੀਜ਼ ਆ?
ਇਹ ਵੀ ਹੋਊਗਾ ਕੋਈ।
ਆਹ ਗੇਟ ਵਾਲ ਜਿਹਾ।
ਦੋ ਆਏ
ਆਹ ਪਲਾਸਟਿਕ ਦੇ ਆਉਣ ਲੱਗੇ ਕਿ ਲੋਹੇ ਦੇ ਆਉਂਦੇ?
ਹਾਂ, ਪਲਾਸਟਿਕ ਦੇ ਵਧੀਆ ਹੈ। ਐਵੇਂ ਲੱਗਦਾ ਵਿੱਚ ਇਹਦੇ ਉਹ ਹੈ।
ਇਹ ਊਂ ਹੀ ਲਿਆਂਦੇ ਕਿ ਗਿਣ ਕੇ ਲਿਆਂਦੇ ਆ?
ਨਹੀਂ ਨਹੀਂ, ਗਿਣਤੀ ਸਾਰੀ ਕਰਕੇ ਅੱਡੋ ਅੱਡ ਸਮਾਨ ਦੀ। ਚੱਕ ਕੇ ਲੈ ਗੱਟਾ ਕਿੱਥੇ ਚੱਕਾ।
ਹੈ ਨੀ ਗਾ,
ਇਹੀ ਚੀਜ਼ ਤਾਂ ਦੱਸ ਦਿਆ ਕਰੋ, ਉੱਥੋਂ ਹੀ ਲਿਆਇਆ ਕਰਦੇ ਯਾਰ। ਆ ਦੋ ਪਲੇਟ
ਲਈ ਜਾਂਦੇ ਹੁਣ। ਹੈ ਨਹੀਂ, ਹੈ ਨਹੀਂ।
ਪੈਨਸਲ ਨਾਲ ਕਿੱਥੇ ਚਿੱਟਾ।
ਪੈਨਸਲ ਨਾਲ ਕਿਵੇਂ ਕੰਧਾਂ ਤੇ ਵੱਜ ਜਾਣਗੀਆਂ। ਲਓ ਜੀ, ਕੰਮ ਕਰਨ ਲੱਗੇ ਆ ਸ਼ੁਰੂ। ਅੱਗ ਕੱਢਦਾ ਅੱਗ।
ਲਓ ਜੀ, ਇੰਨੇ ਲਿਆਂਦੇ ਆ ਨਿੱਕੜ ਸੁੱਕੜ ਇੰਨਾ ਲਿਆਂਦਾ
ਨਿੱਕੜ ਸੁੱਕੜ ਤਾਂ ਇਹ ਟੋਕ ਲਿਆ ਆਪਾਂ।
ਤੇ ਝੁਰੀਆਂ ਝੁਰੀਆਂ ਮਾਰਦੀਆਂ ਇੱਧਰ, ਪਾਈਪਾਂ ਪਾਉਣ ਲੱਗਦੇ ਆਂਗੇ। ਲਓ ਜੀ, ਪਾਈਪਾਂ ਦਾ ਕੰਮ ਸ਼ੁਰੂ ਕਰਤਾ। ਸਲੋਸ਼ਨ ਲਾ ਕੇ ਨਾਲ ਦੀ ਨਾਲ ਪਾਈਪਾਂ ਲਾਈ ਜਾਂਦੇ ਆਗੇ ਤੇ ਨਾਲ ਦੀ ਨਾਲ ਸਲੋਸ਼ਨ ਦੱਬੀ ਆਹੋ ਜੰਮੀ ਜਾਂਦਾ। ਐਂ ਲਾਉਣਾ ਸਲੂਸ਼ਨ। ਲਓ ਜੀ, ਅੱਜ ਬਾਥਰੂਮ 'ਚ ਤਾਂ ਪਾਈਪਾਂ ਪਾ ਦਿਆਂਗੇ, ਇੱਕ ਰਹਿ ਗਈ ਬਸ, ਆਹ ਗੀਜ਼ਰ ਦੀ ਟੂਟੀ ਵਾਲੀ ਰਹਿ ਗਈ ਤੇ ਬਾਕੀ ਪਾ ਦਾਂਗਾ ਮੇਨ ਸਪਲਾਈ ਵਾਲੀ ਵੀ। ਬਾਕੀ ਆਹ ਸਮਾਨ ਜਿਹਾ ਵੱਧ ਲਿਆਂਦਾ ਸੀਗਾ, ਬਾਕੀ ਕਰਾਂਗੇ ਵਾਪਸ ਜਿਹੜਾ ਵੱਧ ਗਿਆ। ਪਾਈਪਾਂ ਹਜੇ ਚਾਰ ਕੀ ਲੱਗੀਆਂ, ਪੰਜ ਲੱਗੀਆਂ, ਪੰਜ ਪਾਈਪਾਂ ਲੱਗੀਆਂ ਹਜੇ। ਆਹ ਪੰਗਾ ਪਾਈਪਾਂ ਵੀਹ ਪਾਈਪਾਂ ਲਿਆਂਦੀਆਂ। ਬਾਕੀ ਰਸੋਈ 'ਚ ਰਹਿ ਗਈਆਂ ਪਾਈਪਾਂ ਪਾਉਣ ਵਾਲੀਆਂ, ਇੱਕ ਗੀਜ਼ਰ ਵਾਲੀ ਪਾਉਣੀ ਆ ਤੇ ਬਾਕੀ ਵਾਸ਼ ਬੇਸਿਨ ਵਾਲੀਆਂ ਇੱਧਰ ਲਾਵਾਂਗੇ ਚੁੰਡ 'ਚ ਇੱਧਰ। ਚਲੋ ਠੀਕ ਹੈ ਜੀ, ਆਪਣੀ ਅੱਜ ਦੀ ਵੀਡੀਓ ਇੱਥੋਂ ਤੱਕ ਸੀ। ਜੇ ਵੀਡੀਓ ਵਧੀਆ ਲੱਗੀ, ਚੈਨਲ ਨੂੰ ਕਰ ਲਿਓ Subscribe, ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਮਿਲਦੇ ਹਾਂ ਕੱਲ੍ਹ ਦੀ ਵੀਡੀਓ 'ਚ, ਤਦ ਤੱਕ ਦੇ ਲਈ ਧੰਨਵਾਦ, ਰੱਬ ਰਾਖਾ।